ਇਸ ਤਰ੍ਹਾਂ ਦੇ ਕਾਬਲ ਅਫਸਰ ਬੜੇ ਹੀ ਘੱਟ ਪਾਏ ਜਾਂਦੇ ਹਨ। ਇਹ ਹਨ ਬਰਨਾਲਾ ਦੇ ਟ੍ਰੈਫਿਕ ਪੁਲਿਸ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਢੀਂਡਸਾ, ਜੋ ਕਿ ਬਰਨਾਲਾ ਸੰਗਰੂਰ ਹਾਈਵੇ ਪਿੰਡ ਬਡਰੁੱਖਾਂ ਦੇ ਕੋਲ ਖੜੇ ਹਨ, ਜਿੱਥੇ ਉਹਨਾਂ ਨੇ ਇੱਕ ਓਵਰਲੋਡ ਮਿੱਟੀ ਦੇ ਭਰੀ ਟਰਾਲੀ ਦੇਖੀ ਤਾਂ ਉਹਨਾਂ ਨੇ ਉਸ ਨੂੰ ਵਾਰਨਿੰਗ ਦੇ ਕੇ ਜਿੱਥੇ ਛੱਡਿਆ, ਉੱਥੇ ਹੀ ਟਰਾਲੀ ਦੇ ਪਿੱਛੇ ਰਿਫਲੈਕਟਰ ਵਾਲੀ ਟੇਪ ਲਗਾਈ ਗਈ, ਤਾਂ ਜੋ ਰਾਤ ਦੇ ਸਮੇਂ ਜੇਕਰ ਇਹ ਟਰਾਲੀ ਕਿਸੇ ਪਾਸੇ ਮਿੱਟੀ ਦੀ ਢੋਆ ਢੁਆਈ ਕਰਦੀ ਹੈ ਤਾਂ ਕੋਈ ਵੀ ਸੜਕੀ ਹਾਦਸਾ ਨਾ ਹੋ ਸਕੇ, ਜਿੱਥੇ ਪਿੰਡ ਦੇ ਸਰਪੰਚ ਦੇ ਵੱਲੋਂ ਖੁਦ ਇਸ ਦੀ ਵੀਡੀਓ ਪਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀ ਗਈ।
ਉਹ ਫੇਰ ਵੀ ਬਚ ਗਈ।
ਆਹ ਦੇਖੋ, ਸਾਡੇ ਪਿੰਡ ਬਡਰੁੱਖਾਂ ਇੱਕ ਰਸਤੇ 'ਚ ਖੜੀ ਟਰਾਲੀ ਤੇ ਸਰਦਾਰ ਜਸਵਿੰਦਰ ਸਿੰਘ ਜੀ ਢੀਂਡਸਾ ਵੀ ਰਸਤੇ 'ਚ ਕੋਈ ਨੁਕਸਾਨ ਨਾ ਹੋਵੇ, ਉਹਦੇ ਤੇ ਟੇਪ ਲਾ ਕੇ ਰਾਤ ਦੇ ਨੁਕਸਾਨ ਤੋਂ ਬਚਣ ਲਈ ਇੰਨੀ ਸੇਵਾ, ਸਮਾਜ ਸੇਵਾ ਦੇ ਵਿੱਚ ਜੇਕਰ ਪੰਜਾਬ ਪੁਲਿਸ ਦਾ ਹਰ ਇੱਕ ਇਨਸਾਨ ਆਪਣੀ ਜ਼ਿੰਮੇਵਾਰੀ ਨਿਭਾਵੇ ਤਾਂ ਸ਼ਾਇਦ ਪੰਜਾਬ ਇਹ ਉਹ ਪੰਜਾਬ ਹੋਊਗਾ ਜਿੱਥੋਂ ਦੀ ਪੁਲਿਸ ਨੂੰ ਦੁਨੀਆ ਯਾਦ ਕਰਿਆ ਕਰੂਗੀ।